ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਪੰਜਾਬੀ ਕਿਚਨ YouTube channel ਤੇ ਤੁਹਾਡਾ ਸਾਰਿਆਂ ਦਾ ਸਵਾਗਤ ਆ। ਫਰੈਂਡਸ, ਅੱਜ ਅਸੀਂ ਬਣਾਵਾਂਗੇ ਇੱਕਦਮ ਢਾਬਾ ਸਟਾਈਲ ਪਾਲਕ ਪਨੀਰ ਦੀ ਸਬਜ਼ੀ। ਬਹੁਤ ਹੀ ਜ਼ਿਆਦਾ ਈਜ਼ੀ ਰੈਸਪੀ ਆ ਤੇ ਬਹੁਤ ਹੀ ਜਲਦੀ ਬਣ ਕੇ ਤਿਆਰ ਹੁੰਦੀ ਆ, ਸੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਸੋ ਪਾਲਕ ਪਨੀਰ ਬਣਾਉਣ ਦੇ ਲਈ ਸਭ ਤੋਂ ਪਹਿਲਾਂ ਲਈ ਆ ਮੈਂ ਪਾਲਕ ਦੀ ਪਿਊਰੀ। ਇੱਥੇ ਮੈਂ ਤਿੰਨ ਪਾਲਕ ਦੀਆਂ ਗੁੱਛੀਆਂ ਲਈਆਂ ਸੀਗੀਆਂ, ਉਹਨਾਂ ਦੀ ਜਿਹੜੀ ਪਿਊਰੀ ਬਣਾ ਲਈ ਆ। ਸੋ ਇਹ ਮੈਂ ਪਨੀਰ ਲਿਆ ਆ, ਪਨੀਰ ਵੀ ਜਿਹੜਾ ਘਰ ਦਾ ਬਣਾਇਆ ਹੋਇਆ ਪਨੀਰ ਆ ਤੇ ਤੁਸੀਂ ਸੋਚਦੇ ਹੋਵੋਗੇ ਟੇਢਾ ਮੇਢਾ ਕਾਹਤੇ ਆ। ਸੋ ਇਹਨੂੰ ਮੈਂ ਸ਼ੇਪ ਦੇ ਵਿੱਚ ਨਹੀਂ ਰੱਖਿਆ ਸੀ ਬਣਾਉਣ ਤੋਂ ਬਾਅਦ। ਇਸ ਤੋਂ ਇਲਾਵਾ ਮੈਂ ਲਿਆ ਦੋ ਵੱਡੇ ਸਾਈਜ਼ ਦੇ ਪਿਆਜ਼, ਇਹਨਾਂ ਨੂੰ ਬਿਲਕੁਲ ਬਰੀਕ ਬਰੀਕ ਕੱਟ ਲਿਆ ਆ। ਤੁਸੀਂ ਚਾਹੋ ਤਾਂ ਇਹਨਾਂ ਨੂੰ ਵੀ ਪੇਸਟ ਬਣਾ ਕੇ ਪਾ ਸਕਦੇ ਹੋ, ਪਰ ਬਰੀਕ ਜਿਹੜਾ ਕੱਟ ਕੇ ਵਧੀਆ ਲੱਗਦਾ ਆ। ਸੋ ਇੱਕ ਵੱਡੇ ਸਾਈਜ਼ ਦਾ ਟਮਾਟਰ, ਇਹਨੂੰ ਵੀ ਛੋਟਾ ਛੋਟਾ ਕੱਟ ਲਿਆ ਹੈ। ਥੋੜ੍ਹਾ ਜਿਹਾ ਅਦਰਕ ਕੱਦੂਕਸ ਕੀਤਾ ਹੋਇਆ, ਥੋੜ੍ਹਾ ਜਿਹਾ ਲਿਆ ਲਸਣ, ਮਿਰਚ ਪਾਵਾਂਗੇ ਲਾਲ ਮਿਰਚ ਸਵਾਦ ਦੇ ਹਿਸਾਬ ਨਾਲ, ਥੋੜ੍ਹੀ ਜਿਹੀ ਹਲਦੀ, ਨਮਕ ਵੀ ਸਵਾਦ ਦੇ ਹਿਸਾਬ ਨਾਲ, ਥੋੜ੍ਹਾ ਜਿਹਾ ਪਾਵਾਂਗੇ ਜੀਰਾ, ਦੋ ਸੁੱਕੀਆਂ ਲਾਲ ਮਿਰਚਾਂ ਤੇ ਦੋ ਤੇਜ ਪੱਤੇ ਪਾਵਾਂਗੇ। ਸੋ ਇਹ ਸਾਰਾ ਸਮਾਨ ਜਿਹੜਾ ਆ ਸਬਜ਼ੀ ਬਣਾਉਣ ਦੇ ਲਈ ਸਾਡਾ ਤਿਆਰ ਆ। ਸੋ ਪਾਲਕ ਦੀ ਪਿਊਰੀ ਬਣਾਉਣ ਦੇ ਲਈ ਮੈਂ ਤਿੰਨ ਪਾਲਕ ਦੀਆਂ ਗੁੱਛੀਆਂ ਲਈਆਂ ਸੀ, ਇਹਨਾਂ ਨੂੰ ਧੋ ਕੇ ਚੰਗੇ ਤਰੀਕੇ ਦੇ ਨਾਲ ਤੇ ਪਾਲਕ ਨੂੰ ਇਸ ਤਰੀਕੇ ਨਾਲ ਮੈਂ ਉਬਾਲ ਲਿਆ ਆ। ਸੋ ਪਾਲਕ ਨੂੰ ਆਪਾਂ ਮੀਡੀਅਮ ਫਲੇਮ ਤੋਂ ਉਬਾਲਣਾ ਤੇ ਵਿੱਚ ਵਿੱਚ ਇਹਨੂੰ ਛੇੜਾ ਦਿੰਦੇ ਰਹਿਣਾ ਤਾਂ ਕਿ ਪਾਲਕ ਜਿਹੜੀ ਹੈ ਇਕਸਾਰ ਸਿੱਕ ਸਕੇ। ਸੋ ਛੇੜਾ ਦਿੰਦੇ ਰਵਾਂਗੇ। ਸੋ ਚੈੱਕ ਕਰ ਲੈਂਦੇ ਹਾਂ, ਦੇਖੋ ਪਾਲਕ ਜਿਹੜੀ ਹੈ ਚੰਗੇ ਤਰੀਕੇ ਦੇ ਨਾਲ ਮੈਸ਼ ਹੁੰਦੀ ਪਈ ਹੈ, ਇਹਦਾ ਮਤਲਬ ਇਹ ਚੰਗੇ ਤਰੀਕੇ ਨਾਲ ਬੋਇਲ ਹੋ ਗਈ ਆ। ਸੋ ਪਾਲਕ ਨੂੰ ਹੁਣ ਆਪਾਂ ਇਸ ਤਰੀਕੇ ਨਾਲ ਠੰਡੇ ਪਾਣੀ ਦੇ ਵਿੱਚ ਕੱਢ ਲੈਣਾ ਹੈ। ਇਸ ਤਰੀਕੇ ਨਾਲ ਪਾਲਕ ਨੂੰ ਠੰਡੇ ਪਾਣੀ ਦੇ ਵਿੱਚ ਕੱਢਣ ਦੇ ਨਾਲ ਕੀ ਹੁੰਦਾ ਹੈ ਕਿ ਪਾਲਕ ਦੀ ਜਿਹੜੀ ਕੁਕਿੰਗ ਆ ਉਹ ਬੰਦ ਹੋ ਜਾਂਦੀ ਆ ਤੇ ਜਦੋਂ ਆਪਾਂ ਪਾਲਕ ਦੀ ਪਿਊਰੀ ਬਣਾਉਣੀ ਆ ਇਹ ਕਾਲੀ ਨਹੀਂ ਪਊਗੀ। ਜੇ ਆਪਾਂ ਪਾਲਕ ਨੂੰ ਐਦਾਂ ਹੀ ਕੱਢ ਕੇ ਇਹਨੂੰ ਠੰਡਾ ਕਰਦੇ ਹਾਂ ਫਿਰ ਪੀਸਦੇ ਹਾਂ ਤਾਂ ਫਿਰ ਕੀ ਹੁੰਦਾ, ਪਾਲਕ ਜਿਹੜੀ ਕਾਲੀ ਪੈ ਜਾਂਦੀ ਆ। ਸੋ ਇਸ ਤਰੀਕੇ ਨਾਲ ਠੰਡੇ ਪਾਣੀ ਦੇ ਵਿੱਚ ਪਾਲਕ ਨੂੰ ਆਪਾਂ ਠੰਡਾ ਕਰ ਲਵਾਂਗੇ ਤੇ ਇਸ ਤਰੀਕੇ ਨਾਲ ਦੇਖੋ ਸਾਰੀ ਪਾਲਕ ਜਿਹੜੀ ਮੈਂ ਪਾਣੀ ਦੇ ਵਿੱਚ ਫਰੈਂਡਸ ਕੱਢ ਲਈ ਆ ਤੇ ਇਹ ਜਿਸ ਪਾਣੀ ਦੇ ਵਿੱਚ ਆਪਾਂ ਪਾਲਕ ਉਬਾਲੀ ਸੀਗੀ ਇਹ ਪਾਣੀ ਆਪਾਂ ਸਿੱਟਣਾ ਨਹੀਂ ਹੈਗਾ। ਇਹ ਪਾਣੀ ਦੇ ਨਾਲ ਤੁਸੀਂ ਕੋਈ ਵੀ ਦਾਲ ਸਬਜ਼ੀ ਬਣਾ ਸਕਦੇ ਹੋ ਜਾਂ ਤੁਸੀਂ ਇਹਦੇ ਨਾਲ ਆਟਾ ਗੁੰਨ ਲੈਣਾ ਆ। ਸੋ ਦੇਖੋ ਸਾਰੀ ਪਾਲਕ ਜਿਹੜੀ ਇਸ ਤਰੀਕੇ ਨਾਲ ਮੈਂ ਠੰਡੇ ਪਾਣੀ ਦੇ ਵਿੱਚ ਕੱਢ ਲਈ ਆ ਤੇ ਮੈਨੂੰ ਬਰਤਨ ਦੇ ਵਿੱਚ ਪਾਣੀ ਥੋੜ੍ਹਾ ਜਿਹਾ ਘੱਟ ਲੱਗਦਾ ਪਿਆ ਸੀਗਾ ਤੇ ਪਾਣੀ ਜਿਹੜਾ ਮੈਂ ਥੋੜ੍ਹਾ ਜਿਹਾ ਹੋਰ ਪਾ ਦਿੱਤਾ ਹੈ ਤਾਂ ਕਿ ਪਾਲਕ ਜਿਹੜੀ ਚੰਗੇ ਤਰੀਕੇ ਦੇ ਨਾਲ ਠੰਡੀ ਹੋ ਸਕੇ। ਸੋ ਦੇਖੋ ਸਾਡੀ ਪਾਲਕ ਜਿਹੜੀ ਠੰਡੀ ਹੋ ਗਈ ਹੈ, ਮੈਂ ਚੰਗੇ ਤਰੀਕੇ ਨਾਲ ਇਹਨੂੰ ਹੱਥ ਦੇ ਨਾਲ ਫੜ ਸਕਦੀ ਹਾਂ ਮਤਲਬ। ਦੇਖੋ ਪਾਲਕ ਜਿਹੜੀ ਠੰਡੀ ਹੋਣ ਤੋਂ ਬਾਅਦ ਇਹਨੂੰ ਆਪਾਂ ਇਸ ਤਰੀਕੇ ਨਾਲ ਮਿਕਸੀ ਦੇ ਜਾਰ ਦੇ ਵਿੱਚ ਪਾ ਕੇ ਇਹਨੂੰ ਪੀਸ ਲੈਣਾ ਆ। ਸੋ ਜ਼ਿਆਦਾ ਪਾਣੀ ਨਹੀਂ ਲੈਣਾ ਹੈਗਾ ਤੁਸੀਂ ਪਾਲਕ ਦੇ ਨਾਲ ਪੀਸਦੇ ਟਾਈਮ, ਤੁਸੀਂ ਇਹਨੂੰ ਥੋੜ੍ਹਾ ਜਿਹਾ ਨਿਚੋੜ ਲੈਣਾ ਆ। ਸੋ ਦੇਖੋ ਇਸ ਤਰੀਕੇ ਨਾਲ ਥੋੜ੍ਹੀ ਥੋੜ੍ਹੀ ਪਾਲਕ ਜਿਹੜੀ ਆਪਾਂ ਜਾਰ ਦੇ ਵਿੱਚ ਪਾ ਕੇ ਇਹਨੂੰ ਆਪਾਂ ਪੀਸ ਕੇ ਤਿਆਰ ਕਰ ਲਵਾਂਗੇ। ਤੇ ਦੇਖੋ ਪਾਲਕ ਨੂੰ ਮੈਂ ਪੀਸ ਕੇ ਤਿਆਰ ਕਰ ਲਿਆ ਆ। ਸੋ ਇਸ ਤਰੀਕੇ ਦੇ ਇੱਕਦਮ ਫਾਈਨ ਪੇਸਟ ਚਾਹੀਦਾ ਹੈ ਸਾਨੂੰ ਪਾਲਕ ਦਾ। ਸੋ ਇਹਨੂੰ ਆਪਾਂ ਇੱਕ ਬਰਤਨ ਦੇ ਵਿੱਚ ਕੱਢ ਲਵਾਂਗੇ ਤੇ ਬਾਕੀ ਦੀ ਪਾਲਕ ਜਿਹੜੀ ਰਹਿੰਦੀ ਹੈ ਉਹਨੂੰ ਵੀ ਫਟਾਫਟ ਪੀਸ ਕੇ ਤਿਆਰ ਕਰ ਲਵਾਂਗੇ। ਕਲਰ ਤੁਸੀਂ ਦੇਖ ਸਕਦੇ ਹੋ ਫਰੈਂਡਸ ਕਿੰਨਾ ਵਧੀਆ ਆ ਪਾਲਕ ਦਾ, ਹਰਾ ਕਲਰ ਰਿਹਾ ਹੈ, ਕਾਲੀ ਨਹੀਂ ਹੋਈ ਹੈਗੀ। ਫਰੈਂਡਸ, ਹੁਣ ਆਪਾਂ ਪਨੀਰ ਨੂੰ ਥੋੜ੍ਹਾ ਜਿਹਾ ਭੁੰਨ ਕੇ ਤਿਆਰ ਕਰਨਾ ਹੈ। ਸੋ ਉਹਦੇ ਲਈ ਮੈਂ ਇੱਥੇ ਤਵੇ ਨੂੰ ਥੋੜ੍ਹਾ ਜਿਹਾ ਗਰਮ ਕਰ ਲਿਆ ਤੇ ਇਹਦੇ ਉੱਪਰ ਮੈਂ ਪਾਤਾ ਸਰ੍ਹੋਂ ਦਾ ਤੇਲ। ਤੁਸੀਂ ਕੋਈ ਵੀ ਤੇਲ ਘਿਓ ਇਸਤੇਮਾਲ ਕਰ ਲੈਣਾ ਹੈ।
ਸੋ ਤੇਲ ਨੂੰ ਆਪਾਂ ਇੱਥੇ ਥੋੜ੍ਹਾ ਜਿਹਾ ਭੁੰਨ ਲੈਣਾ ਤਾਂ ਕਿ ਤੇਲ ਦਾ ਕੱਚਾਪਨ ਜਿਹੜਾ ਦੂਰ ਹੋ ਜਾਵੇ। ਸੋ ਫਰੈਂਡਸ, ਤੁਸੀਂ ਇਹ ਸਟੈਪ ਸਕਿਪ ਵੀ ਕਰ ਸਕਦੇ ਹੋ, ਬਿਲਕੁਲ ਆਪਸ਼ਨਲ ਸਟੈਪ ਹੈਗਾ ਆ। ਸੋ ਇਹਦੇ ਵਿੱਚ ਹੁਣ ਆਪਾਂ ਥੋੜ੍ਹੀ ਜਿਹੀ ਪਾ ਦੇਵਾਂਗੇ ਹਲਦੀ ਪਾਊਡਰ ਤੇ ਥੋੜ੍ਹਾ ਜਿਹਾ ਆਪਾਂ ਇਹਦੇ ਵਿੱਚ ਪਾਵਾਂਗੇ ਲਾਲ ਮਿਰਚ ਦਾ ਪਾਊਡਰ। ਤੁਸੀਂ ਚਾਹੋ ਤਾਂ ਇੱਥੇ ਥੋੜ੍ਹਾ ਜਿਹਾ ਨਮਕ ਵੀ ਪਾ ਸਕਦੇ ਹੋ ਟੇਸਟ ਦੇ ਲਈ। ਸੋ ਇਹਨੂੰ ਥੋੜ੍ਹਾ ਜਿਹਾ ਆਪਾਂ ਮਿਕਸ ਕਰ ਦੇਵਾਂਗੇ। ਸੋ ਇੱਦਾਂ ਜੇ ਆਪਾਂ ਪਨੀਰ ਨੂੰ ਭੁੰਨ ਕੇ ਪਾਉਂਦੇ ਹਾਂ ਪਾਲਕ ਦੇ ਵਿੱਚ ਤਾਂ ਪਨੀਰ ਦਾ ਜਿਹੜਾ ਟੇਸਟ ਆ ਬਹੁਤ ਹੀ ਵਧੀਆ ਆਉਂਦਾ ਆ। ਸੋ ਇਸ ਤਰੀਕੇ ਨਾਲ ਦੇਖੋ, ਮੈਂ ਹਲਦੀ ਤੇ ਮਿਰਚ ਨੂੰ ਮਿਕਸ ਕਰ ਦਿੱਤਾ। ਇਹਦੇ ਉੱਪਰ ਆਪਾਂ ਪਾ ਦੇਵਾਂਗੇ ਪਨੀਰ ਨੂੰ। ਸੋ ਪਨੀਰ ਨੂੰ ਆਪਾਂ ਇੱਥੇ ਮੀਡੀਅਮ ਫਲੇਮ ਤੇ ਥੋੜ੍ਹਾ ਜਿਹਾ ਭੁੰਨ ਲੈਣਾ ਹੈ ਤਾਂ ਕਿ ਪਨੀਰ ਦਾ ਜਿਹੜਾ ਥੋੜ੍ਹਾ ਜਿਹਾ ਕਲਰ ਆ ਉਹ ਚੇਂਜ ਹੋ ਜਾਵੇ। ਸੋ ਮਿਕਸ ਕਰ ਦੇਵਾਂਗੇ ਤੇ ਤੁਸੀਂ ਦੇਖ ਸਕਦੇ ਹੋ ਪਨੀਰ ਥੋੜ੍ਹਾ ਜਿਹਾ ਗੋਲਡਨ ਬਰਾਊਨ ਹੋ ਗਿਆ ਆ। ਸੋ ਬਿਲਕੁਲ ਐਸੇ ਤਰੀਕੇ ਦਾ ਪਨੀਰ ਸਾਨੂੰ ਚਾਹੀਦਾ। ਇਹਨੂੰ ਆਪਾਂ ਇੱਕ ਪਲੇਟ ਦੇ ਵਿੱਚ ਕੱਢ ਲਵਾਂਗੇ। ਸੋ ਪਨੀਰ ਵੀ ਸਾਡਾ ਭੁੱਜ ਕੇ ਤਿਆਰ ਆ। ਫਟਾਫਟ ਸਬਜ਼ੀ ਬਣਾਉਣੀ ਸਟਾਰਟ ਕਰਦੇ ਆ। ਸੋ ਮੈਂ ਗੈਸ ਦੇ ਉੱਪਰ ਕੜਾਹੀ ਰੱਖ ਲਈ ਆ। ਇਹਦੇ ਵਿੱਚ ਆਪਾਂ ਪਾ ਦੇਵਾਂਗੇ ਸਰ੍ਹੋਂ ਦਾ ਤੇਲ। ਮੈਂ ਸਰ੍ਹੋਂ ਦਾ ਤੇਲ ਹੀ ਇਸਤੇਮਾਲ ਕਰਦੀ ਆ, ਤੁਸੀਂ ਆਪਣੀ ਪਸੰਦ ਦਾ ਕੋਈ ਵੀ ਤੇਲ ਘਿਓ ਇਸਤੇਮਾਲ ਕਰ ਲੈਣਾ ਆ। ਸੋ ਗੈਸ ਦੀ ਫਲੇਮ ਮੀਡੀਅਮ ਰੱਖਾਂਗੇ। ਇਹਦੇ ਵਿੱਚ ਪਾ ਦੇਵਾਂਗੇ ਦੋ ਤੇਜ ਪੱਤੇ, ਦੋ ਸੁੱਕੀਆਂ ਲਾਲ ਮਿਰਚਾਂ, ਥੋੜ੍ਹਾ ਜਿਹਾ ਪਾ ਦੇਵਾਂਗੇ ਜੀਰਾ। ਇਹਨਾਂ ਨੂੰ ਆਪਾਂ ਥੋੜ੍ਹਾ ਜਿਹਾ ਭੁੰਨ ਲਵਾਂਗੇ, ਹਲਕਾ ਜਿਹਾ ਭੁੰਨਣਾ ਆ। ਸੋ ਜਿਹੜੇ ਮਸਾਲੇ ਤੁਸੀਂ ਨਹੀਂ ਖਾਂਦੇ ਉਹ ਸਕਿਪ ਕਰ ਸਕਦੇ ਹੋ। ਇਹਦੇ ਵਿੱਚ ਆਪਾਂ ਪਾ ਦੇਵਾਂਗੇ ਬਰੀਕ ਕੱਟਿਆ ਹੋਇਆ ਪਿਆਜ਼। ਪਿਆਜ਼ ਨੂੰ ਇੱਥੇ ਮੈਂ ਬਰੀਕ ਬਰੀਕ ਕੱਟਿਆ, ਤੁਸੀਂ ਚਾਹੋ ਤਾਂ ਪਿਆਜ਼ ਦੀ ਵੀ ਪਿਊਰੀ ਬਣਾ ਕੇ ਪਾ ਸਕਦੇ ਹੋ, ਪਰ ਇਸ ਤਰੀਕੇ ਨਾਲ ਬਰੀਕ ਕੱਟਿਆ ਪਿਆਜ਼ ਪਾਲਕ ਦੇ ਪਾਲਕ ਪਨੀਰ ਦੇ ਵਿੱਚ ਵਧੀਆ ਲੱਗਦਾ ਹੈ। ਸੋ ਤੁਸੀਂ ਦੇਖ ਸਕਦੇ ਹੋ ਪਿਆਜ਼ ਨੂੰ ਮੈਂ ਹਲਕਾ ਜਿਹਾ ਭੁੰਨਿਆ। ਸੋ ਹੁਣ ਆਪਾਂ ਇਹਦੇ ਵਿੱਚ ਪਾ ਦੇਵਾਂਗੇ ਟਮਾਟਰ। ਟਮਾਟਰ ਪਾਉਣ ਤੋਂ ਬਾਅਦ ਨਾਲ ਹੀ ਆਪਾਂ ਇਹਦੇ ਵਿੱਚ ਨਮਕ ਪਾ ਦੇਣਾ ਹੈ ਤਾਂ ਕਿ ਟਮਾਟਰ ਜਿਹੜੇ ਜਲਦੀ ਸੌਫਟ ਹੋ ਜਾਣ। ਸੋ ਮਿਕਸ ਕਰ ਦੇਵਾਂਗੇ ਚੰਗੇ ਤਰੀਕੇ ਦੇ ਨਾਲ ਤੇ ਟਮਾਟਰਾਂ ਦੇ ਸੌਫਟ ਹੋਣ ਤੱਕ ਆਪਾਂ ਟਮਾਟਰਾਂ ਨੂੰ ਭੁੰਨਣਾ ਹੈ। ਗੈਸ ਦੀ ਫਲੇਮ ਮੀਡੀਅਮ ਰੱਖਣੀ ਆ, ਕਵਰ ਕਰ ਦੇਵਾਂਗੇ ਤੇ ਟਮਾਟਰਾਂ ਦੇ ਸੌਫਟ ਹੋਣ ਤੱਕ ਟਮਾਟਰਾਂ ਨੂੰ ਭੁੰਨ ਲਵਾਂਗੇ। ਸੋ ਚੈੱਕ ਕਰ ਲੈਂਦੇ ਆ। ਦੇਖੋ, ਟਮਾਟਰਾਂ ਨੂੰ ਭੁੱਜਦੇ ਕੁਝ ਟਾਈਮ ਹੋ ਗਿਆ ਹੈ ਤੇ ਇੱਥੇ ਮੈਂ ਅਦਰਕ ਪਾਉਣਾ ਥੋੜ੍ਹਾ ਜਿਹਾ ਭੁੱਲ ਗਈ ਸੀਗੀ। ਤੁਸੀਂ ਜਦੋਂ ਪਿਆਜ਼ ਭੁੰਨਣੇ ਆ ਨਾਲ ਹੀ ਤੁਸੀਂ ਅਦਰਕ ਵੀ ਪਾ ਦੇਣਾ ਆ। ਸੋ ਇਹਦੇ ਵਿੱਚ ਆਪਾਂ ਪਾ ਦੇਵਾਂਗੇ ਕੱਦੂਕਸ ਕੀਤਾ ਹੋਇਆ ਅਦਰਕ। ਸੋ ਅਦਰਕ ਨੂੰ ਵੀ ਆਪਾਂ ਟਮਾਟਰਾਂ ਦੇ ਨਾਲ ਥੋੜ੍ਹਾ ਜਿਹਾ ਭੁੰਨ ਲੈਣਾ ਆ। ਮਿਕਸ ਕਰ ਦੇਵਾਂਗੇ ਚੰਗੇ ਤਰੀਕੇ ਦੇ ਨਾਲ ਤੇ ਟਮਾਟਰ ਵੀ ਭੁੱਜ ਕੇ ਤਿਆਰ ਹੋ ਗਿਆ ਤੇ ਅਦਰਕ ਵੀ ਭੁੰਨ ਲਿਆ। ਨਾਲ ਹੀ ਹੁਣ ਆਪਾਂ ਇਹਦੇ ਵਿੱਚ ਪਾ ਦੇਵਾਂਗੇ ਲਾਲ ਮਿਰਚ ਪਾਊਡਰ ਤੇ ਥੋੜ੍ਹੀ ਜਿਹੀ ਹਲਦੀ। ਮਿਕਸ ਕਰ ਦੇਵਾਂਗੇ ਚੰਗੇ ਤਰੀਕੇ ਨਾਲ। ਤੁਸੀਂ ਲਾਲ ਮਿਰਚ ਦੀ ਥਾਂ ਤੇ ਹਰੀ ਮਿਰਚ ਵੀ ਪਾ ਸਕਦੇ ਹੋ। ਸੋ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਦੋ ਛੋਟੇ ਚਮਚ ਦੇ ਕਰੀਬ ਥੋੜ੍ਹਾ ਜਿਹਾ ਪਾਣੀ। ਸੋ ਪਾਣੀ ਪਾ ਕੇ ਆਪਾਂ ਇਹਨੂੰ ਥੋੜ੍ਹਾ ਜਿਹਾ ਮਿਕਸ ਕਰ ਦੇਣਾ ਹੈ ਤਾਂ ਕਿ ਹਲਦੀ ਦਾ ਜਿਹੜਾ ਕੱਚਾਪਨ ਆ ਥੋੜ੍ਹਾ ਜਿਹਾ ਦੂਰ ਹੋ ਜਾਵੇ। ਤੇ ਹੁਣ ਇਹ ਜਿਹੜੇ ਆਪਾਂ ਤੇਜ ਪੱਤੇ ਇਹਦੇ ਵਿੱਚ ਪਾਏ ਸੀਗੇ, ਇਹ ਤੇਜ ਪੱਤੇ ਆਪਾਂ ਕੱਢ ਦੇਣੇ ਆ, ਕਿਉਂਕਿ ਜਿਹੜਾ ਇਹਨਾਂ ਦਾ ਸਵਾਦ ਆ ਜਾਂ ਤੁਸੀਂ ਕਹਿ ਸਕਦੇ ਹੋ ਜਾਂ ਇਹਨਾਂ ਦਾ ਜਿਹੜਾ ਅਸਰ ਆ ਉਹ ਸਾਰਾ ਤੜਕੇ ਦੇ ਵਿੱਚ ਆ ਗਿਆ। ਸੋ ਆਪਾਂ ਤੇਜ ਪੱਤੇ ਜਿਹੜੇ ਕੱਢ ਦੇਣੇ ਆ। ਸੋ ਤੜਕਾ ਜਿਹੜਾ ਸਾਡਾ ਬਣ ਕੇ ਤਿਆਰ ਆ, ਤੁਸੀਂ ਦੇਖ ਸਕਦੇ ਇੱਕਦਮ ਤੇਲ ਛੱਡ ਦਿੱਤਾ ਹੈ ਤੜਕੇ ਨੇ। ਤੇ ਹੁਣ ਆਪਾਂ ਜਿਹੜੀ ਪਾਲਕ ਦੀ ਪਿਊਰੀ ਬਣਾਈ ਸੀਗੀ, ਇਹ ਪਾਲਕ ਦੀ ਪਿਊਰੀ ਜਿਹੜੀ ਆ ਤੜਕੇ ਦੇ ਵਿੱਚ ਪਾ ਦੇਣੀ ਆ। ਫਰੈਂਡਸ, ਤੁਸੀਂ ਦੇਖ ਸਕਦੇ ਹੋ ਕਲਰ ਕਿੰਨਾ ਜ਼ਿਆਦਾ ਵਧੀਆ ਆਇਆ ਪਾਲਕ ਦਾ। ਸੋ ਐਸੇ ਤਰੀਕੇ ਨਾਲ ਹਰਾ ਜੇ ਕਲਰ ਰਹਿੰਦਾ ਪਾਲਕ ਦਾ ਤਾਂ ਵਧੀਆ ਲੱਗਦੀ ਸਬਜ਼ੀ ਦੇਖਣ ਨੂੰ ਵੀ ਤੇ ਖਾਣ ਨੂੰ ਤਾਂ ਵਧੀਆ ਲੱਗਦੀ ਆ। ਸੋ ਮਿਕਸ ਕਰ ਦੇਵਾਂਗੇ ਸਬਜ਼ੀ ਨੂੰ ਤੜਕੇ ਦੇ ਨਾਲ ਚੰਗੇ ਤਰੀਕੇ ਨਾਲ ਤੇ ਕਵਰ ਕਰਕੇ ਆਪਾਂ ਇਹਨੂੰ ਥੋੜ੍ਹੀ ਦੇਰ ਲਈ ਪੱਕਣ ਲਈ ਛੱਡ ਦੇਵਾਂਗੇ।
ਸੋ ਸਬਜ਼ੀ ਨੂੰ ਪੱਕਦੇ ਹੋਏ ਕੁਝ ਟਾਈਮ ਹੋ ਗਿਆ, ਤੁਸੀਂ ਦੇਖ ਸਕਦੇ ਹੋ। ਵੈਸੇ ਤਾਂ ਪਾਲਕ ਆਪਾਂ ਉਬਾਲੀ ਹੋਈ ਹੈ, ਇਹਨੂੰ ਜ਼ਿਆਦਾ ਪਕਾਉਣ ਦੀ ਜ਼ਰੂਰਤ ਨਹੀਂ ਹੈਗੀ, ਪਰ ਆਪਾਂ ਇਹਨੂੰ ਤੜਕੇ ਦੇ ਨਾਲ ਥੋੜ੍ਹਾ ਜਿਹਾ ਪਕਾਉਣਾ ਜ਼ਰੂਰ ਹੈ ਤਾਂ ਕਿ ਸਾਰੇ ਮਸਾਲੇ ਜਿਹੜੇ ਆ ਪਾਲਕ ਦੇ ਵਿੱਚ ਮਿਕਸ ਹੋ ਜਾਣ। ਸੋ ਤੁਸੀਂ ਦੇਖ ਸਕਦੇ ਹੋ ਕਿੰਨਾ ਵਧੀਆ ਬੋਇਲ ਆਉਂਦਾ ਪਿਆ ਸਬਜ਼ੀ ਦੇ ਵਿੱਚ। ਸੋ ਵਿੱਚ ਵਿੱਚ ਆਪਾਂ ਛੇੜਾ ਦਿੰਦੇ ਰਹਿਣਾ ਆ। ਸੋ ਸਬਜ਼ੀ ਨੂੰ ਪੱਕਦੇ ਹੋਏ ਕੁਝ ਟਾਈਮ ਹੋ ਗਿਆ ਸੀਗਾ ਤੇ ਹੁਣ ਆਪਾਂ ਇਹਦੇ ਵਿੱਚ ਪਾ ਦੇਵਾਂਗੇ ਫਰਾਈ ਕੀਤਾ ਹੋਇਆ ਪਨੀਰ। ਸੋ ਫਰੈਂਡਸ, ਇਸ ਤਰੀਕੇ ਨਾਲ ਫਰਾਈ ਕੀਤਾ ਹੋਇਆ ਪਨੀਰ ਪਾਉਣ ਦੇ ਨਾਲ ਸਬਜ਼ੀ ਦਾ ਟੇਸਟ ਬਹੁਤ ਹੀ ਵਧੀਆ ਆਉਂਦਾ। ਸੋ ਤੁਸੀਂ ਇੱਕ ਵਾਰੀ ਇਹ ਸਟੈਪ ਜ਼ਰੂਰ ਕਰਕੇ ਦੇਖਿਓ। ਸੋ ਹੁਣ ਆਪਾਂ ਇਹਦੇ ਵਿੱਚ ਪਾ ਦੇਵਾਂਗੇ ਫਰਾਈ ਕੀਤਾ ਹੋਇਆ ਪਨੀਰ ਤੇ ਪਾਲਕ ਦੇ ਨਾਲ ਚੰਗੇ ਤਰੀਕੇ ਦੇ ਨਾਲ ਮਿਕਸ ਕਰ ਦੇਵਾਂਗੇ। ਸੋ ਪਨੀਰ ਪਾਉਣ ਤੋਂ ਬਾਅਦ ਵੀ ਆਪਾਂ ਸਬਜ਼ੀ ਨੂੰ ਥੋੜ੍ਹਾ ਜਿਹਾ ਪਕਾਉਣਾ ਹੈ ਦੋ ਤੋਂ ਤਿੰਨ ਮਿੰਟ ਦੇ ਲਈ। ਸੋ ਮਿਕਸ ਕਰ ਦੇਵਾਂਗੇ ਚੰਗੇ ਤਰੀਕੇ ਦੇ ਨਾਲ ਪਨੀਰ ਪਾਉਣ ਤੋਂ ਬਾਅਦ ਤੇ ਸਬਜ਼ੀ ਨੂੰ ਕਵਰ ਕਰਕੇ ਥੋੜ੍ਹੀ ਦੇਰ ਲਈ ਪੱਕਣ ਲਈ ਛੱਡ ਦੇਵਾਂਗੇ। ਤੇ ਸਬਜ਼ੀ ਜਿਹੜੀ ਬਿਲਕੁਲ ਬਣ ਕੇ ਤਿਆਰ ਆ, ਗੈਸ ਆਪਾਂ ਬੰਦ ਕਰ ਦੇਵਾਂਗੇ। ਤੇ ਤੁਸੀਂ ਦੇਖ ਸਕਦੇ ਹੋ ਕਿੰਨੀ ਜ਼ਿਆਦਾ ਵਧੀਆ ਲੱਗਦੀ ਪਈ ਸਬਜ਼ੀ ਦੇਖਣ ਨੂੰ ਤੇ ਇੱਕਦਮ ਸਮੂਥ ਪਿਊਰੀ ਜਿਹੜੀ ਬਣ ਕੇ ਤਿਆਰ ਹੋਈ ਆ। ਸੋ ਹੁਣ ਆਪਾਂ ਕੀ ਕਰਾਂਗੇ, ਸਬਜ਼ੀ ਜਿਹੜੀ ਸਾਡੀ ਬਣ ਕੇ ਤਿਆਰ ਹੈ ਇਹਨੂੰ ਗੈਸ ਦੇ ਉੱਪਰੋਂ ਉਤਾਰ ਲਵਾਂਗੇ ਤੇ ਹੁਣ ਆਪਾਂ ਇੱਕ ਬਣਾਵਾਂਗੇ ਸਪੈਸ਼ਲ ਤੜਕਾ। ਸੋ ਗੈਸ ਦੇ ਉੱਪਰ ਮੈਂ ਪੈਨ ਰੱਖ ਲਿਆ ਤੇ ਇਹਦੇ ਵਿੱਚ ਪਾਤੇ ਆ ਦੋ ਵੱਡੇ ਚਮਚ ਦੇਸੀ ਘਿਓ ਦੇ ਤੇ ਇਹਦੇ ਵਿੱਚ ਆਪਾਂ ਲਸਣ ਨੂੰ ਥੋੜ੍ਹਾ ਜਿਹਾ ਭੁੰਨਣਾ ਆ। ਸੋ ਇਸ ਤਰੀਕੇ ਨਾਲ ਜਦੋਂ ਆਪਾਂ ਲਾਸਟ ਤੇ ਲਸਣ ਜਿਹੜਾ ਭੁੰਨ ਕੇ ਪਾਉਂਦੇ ਆ ਤਾਂ ਸਬਜ਼ੀ ਦੇ ਵਿੱਚ ਲਸਣ ਦਾ ਬਹੁਤ ਹੀ ਜ਼ਿਆਦਾ ਵਧੀਆ ਟੇਸਟ ਆਉਂਦਾ ਆ। ਸੋ ਲਸਣ ਤੁਸੀਂ ਦੇਖ ਸਕਦੇ ਹੋ ਇਸ ਤਰੀਕੇ ਨਾਲ ਮੈਂ ਥੋੜ੍ਹਾ ਜਿਹਾ ਬਰਾਊਨ ਕਰ ਲਿਆ ਆ ਤੇ ਹੁਣ ਆਪਾਂ ਇਹ ਤੜਕਾ ਜਿਹੜਾ ਆ ਇਹ ਸਬਜ਼ੀ ਦੇ ਵਿੱਚ ਪਾ ਦੇਵਾਂਗੇ। ਤੇ ਫਰੈਂਡਸ, ਦੇਸੀ ਘਿਓ ਦੀ ਜਿਹੜਾ ਟੇਸਟ ਆ ਬਹੁਤ ਹੀ ਵਧੀਆ ਆਉਂਦਾ ਸਬਜ਼ੀ ਦੇ ਵਿੱਚ। ਸੋ ਇਸ ਤਰੀਕੇ ਨਾਲ ਆਪਾਂ ਜਿਹੜਾ ਲਸਣ ਦਾ ਤੜਕਾ ਆ ਇਹ ਸਬਜ਼ੀ ਦੇ ਵਿੱਚ ਪਾ ਦੇਵਾਂਗੇ ਤੇ ਇਹਨੂੰ ਮਿਕਸ ਕਰ ਦੇਵਾਂਗੇ ਚੰਗੇ ਤਰੀਕੇ ਦੇ ਨਾਲ ਸਬਜ਼ੀ ਦੇ ਵਿੱਚ। ਫਰੈਂਡਸ, ਬਹੁਤ ਹੀ ਜ਼ਿਆਦਾ ਵਧੀਆ ਖੁਸ਼ਬੂ ਆਉਂਦੀ ਪਈ ਤੇ ਤੁਸੀਂ ਦੇਖਿਆ ਕਿ ਸਬਜ਼ੀ ਬਣਾਉਣੀ ਕਿੰਨੀ ਜ਼ਿਆਦਾ ਆਸਾਨ ਆ। ਸੋ ਮਿਕਸ ਕਰਨ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਸਬਜ਼ੀ ਕਿੰਨੀ ਜ਼ਿਆਦਾ ਵਧੀਆ ਲੱਗਦੀ ਪਈ ਦੇਖਣ ਨੂੰ। ਤੇ ਹੁਣ ਆਪਾਂ ਕੀ ਕਰਾਂਗੇ, ਫਟਾਫਟ ਸਬਜ਼ੀ ਨੂੰ ਸਰਵ ਕਰਨਾ ਹੈ। ਸੋ ਸਰਵ ਕਰਨ ਦੇ ਲਈ ਮੈਂ ਲਈ ਹੈ ਛੋਟੀ ਜਿਹੀ ਕੜਾਹੀ। ਸੋ ਇਸ ਤਰੀਕੇ ਨਾਲ ਤੁਸੀਂ ਕੋਈ ਵੀ ਭਾਂਡਾ ਲੈ ਲੈਣਾ ਹੈ, ਸਰਵਿੰਗ ਬੋਲ ਲੈ ਲੈਣਾ ਹੈ। ਸੋ ਇਹਦੇ ਵਿੱਚ ਆਪਾਂ ਸਬਜ਼ੀ ਨੂੰ ਜਿਹੜਾ ਕੱਢ ਲਵਾਂਗੇ। ਸੋ ਫਰੈਂਡਸ, ਤੁਸੀਂ ਵੀ ਇਹ ਸਬਜ਼ੀ ਇਸੇ ਤਰੀਕੇ ਦੇ ਨਾਲ ਬਣਾਇਓ ਤੇ ਖਾਇਓ। ਤੇ ਜ਼ਰੂਰੀ ਨਹੀਂ ਕਿ ਗੈਸਟ ਆਉਣ ਤਾਂ ਤੁਸੀਂ ਹਰ ਵਾਰ ਮਟਰ ਪਨੀਰ ਹੀ ਬਣਾਉਣਾ ਹੈ, ਤੁਸੀਂ ਇਸ ਤਰੀਕੇ ਨਾਲ ਪਾਲਕ ਪਨੀਰ ਵੀ ਬਣਾ ਸਕਦੇ ਹੋ, ਬਹੁਤ ਹੀ ਜ਼ਿਆਦਾ ਟੇਸਟੀ ਲੱਗਦਾ ਹੈ। ਤੇ ਪਾਲਕ ਖਾਣੀ ਤਾਂ ਉੱਦਾਂ ਵੀ ਬਹੁਤ ਹੀ ਜ਼ਿਆਦਾ ਹੈਲਦੀ ਹੁੰਦੀ ਆ, ਕਿਉਂਕਿ ਪਾਲਕ ਦੇ ਵਿੱਚ ਕਾਫੀ ਸਾਰੇ ਮਿਨਰਲਸ, ਆਇਰਨ ਹੈ ਨਾ, ਪ੍ਰੋਟੀਨ ਹੁੰਦੇ ਆ। ਸੋ ਤੁਸੀਂ ਦੇਖ ਸਕਦੇ ਹੋ ਸਬਜ਼ੀ ਕਿੰਨੀ ਜ਼ਿਆਦਾ ਵਧੀਆ ਲੱਗਦੀ ਪਈ ਦੇਖਣ ਨੂੰ। ਤੇ ਫਰੈਂਡਸ, ਤੁਸੀਂ ਵੀ ਇਸੇ ਤਰੀਕੇ ਨਾਲ ਪਾਲਕ ਪਨੀਰ ਦੀ ਸਬਜ਼ੀ ਬਣਾਇਓ ਤੇ ਖਾਇਓ। ਜੇ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਕਰਕੇ ਵੀ ਜ਼ਰੂਰ ਦੱਸਿਓ ਕਿ ਤੁਹਾਨੂੰ ਇਹ ਵੀਡੀਓ ਕਿਹੋ ਜਿਹੀ ਲੱਗੀ। ਜੇਕਰ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ ਤੇ ਨਾਲ ਹੀ ਬੈਲ ਆਈਕਨ ਪ੍ਰੈਸ ਕਰਕੇ ਆਲ ਦੀ ਆਪਸ਼ਨ ਤੇ ਜ਼ਰੂਰ ਕਲਿੱਕ ਕਰਿਓ ਤਾਂ ਕਿ ਮੇਰੇ ਆਉਣ ਵਾਲੇ ਵੀਡੀਓ ਦੇ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕਣ। ਸੋ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।